ਅਸੀਂ ਚਾਹੁੰਦੇ ਹਾਂ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ, ਖੇਤੀ ਨੂੰ ਅਸੀਂ ਉੱਤਮ ਦਾ ਉੱਤਮ ਖੇਤੀ ਦਾ ਦਰਜਾ ਦੇ ਸਕੀਏ। ਖੇਤੀ ਮਜਬੂਰੀ ਦਾ ਧੰਦਾ ਨਾ ਬਣੇ ਕਿ ਖੇਤੀ ਕਰਨੀ ਪੈਣੀ ਹੈ, ਖੇਤੀ ਲਾਹੇਵੰਦ ਧੰਦਾ ਬਣੇ, ਕਿਸਾਨ ਆਪਣੇ ਪੈਰਾਂ ਸਿਰ ਖੜਾ ਹੋਵੇ ਤੇ ਪੰਜਾਬ ਦਾ ਕਿਸਾਨ ਫੇਰ ਦਮਾਮੇ ਮਾਰਦਾ ਮੇਲਿਆਂ 'ਚ ਜਾਵੇ, ਪੰਜਾਬ ਦਾ ਕਿਸਾਨ ਫੇਰ ਖੁਸ਼ਹਾਲ ਹੋਵੇ। ਇਹ ਸਾਡੀ ਸਰਕਾਰ ਦੀ ਜਿਹੜੀ ਹੈ ਪ੍ਰਾਇਓਰਟੀ ਹੈ, ਸਾਡੀ ਸਰਕਾਰ ਦੀ ਇਹ ਪਹਿਲ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਮਿਆਰੀ ਬੀਜ, ਕੀਟਨਾਸ਼ਕ ਦਵਾਈਆਂ ਅਤੇ ਖਾਦਾਂ ਦੀ ਸਪਲਾਈ ਲਈ ਬਹੁਤ ਸਾਰੇ ਇਨਕਲਾਬੀ ਕਦਮ ਉਠਾਏ ਗਏ ਹਨ। ਪੰਜਾਬ ਸਰਕਾਰ ਵੱਲੋਂ ਹੁਣ ਕੀਟਨਾਸ਼ਕ ਦਵਾਈਆਂ, ਖਾਦਾਂ ਅਤੇ ਬੀਜਾਂ ਦੀ ਟੈਸਟਿੰਗ ਅਤੇ ਸੈਂਪਲਿੰਗ ਲਈ ਗੁਰਦਾਸਪੁਰ, ਐਸ ਏ ਐਸ ਨਗਰ (ਮੋਹਾਲੀ) ਅਤੇ ਬਠਿੰਡਾ ਜ਼ਿਲ੍ਹੇ ਵਿੱਚ ਤਿੰਨ ਬਾਇਓ-ਫਰਟੀਲਾਈਜ਼ਰ ਟੈਸਟਿੰਗ ਲੈਬਾਰਟਰੀਜ਼ ਸਥਾਪਿਤ ਕੀਤੀਆਂ ਗਈਆਂ ਨੇ। ਕਿਸਾਨ ਹੁਣ ਇਨ੍ਹਾਂ ਲੈਬਾਰਟਰੀਜ਼ ਵਿੱਚ ਆਪ ਜਾ ਕੇ ਵੀ ਦਵਾਈਆਂ, ਖਾਦਾਂ ਅਤੇ ਬੀਜਾਂ ਦੀ ਲੈਬਾਰਟਰੀਜ਼ ਟੈਸਟਿੰਗ ਕਰਵਾ ਸਕਣਗੇ। ਪੰਜਾਬ ਸਰਕਾਰ ਨਕਲੀ ਬੀਜਾਂ, ਖਾਦਾਂ ਅਤੇ ਕੀਟਨਾਸ਼ਕਾਂ ਨੂੰ ਰੋਕਣ ਅਤੇ ਕਿਸਾਨਾਂ ਨੂੰ ਗੁਣਵੱਤਾ ਬੀਜ, ਖਾਦ ਅਤੇ ਕੀਟਨਾਸ਼ਕ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ।
ਜਿਹੜਾ ਬੀਜ ਸਾਨੂੰ ਟੈਸਟ ਹੋ ਕੇ ਮਿਲਦਾ, ਦਵਾਈਆਂ ਔਰ ਬੀਜ ਟੈਸਟ ਹੋ ਕੇ ਮਿਲਦਾ, ਉਹਦਾ ਬਹੁਤ ਫਾਇਦਾ ਹੋਇਆ, ਔਰ ਜਿਹੜੀ ਖਾਦ ਉਹਦੇ ਨਾਲ ਸਾਡਾ ਝਾੜ 'ਚ ਵੀ ਵਾਧਾ ਹੋਇਆ ਔਰ ਸਾਨੂੰ ਫਾਇਦਾ ਹੀ ਫਾਇਦਾ। ਬਾਕੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦੇ।
ਵਧੇਗਾ ਕਿਸਾਨ, ਵਧੇਗਾ ਪੰਜਾਬ।